ਲਓ ਜੀ, ਆਹ ਵਾਲੀ 11 ਤਰੀਕ ਨੂੰ ਇੱਕ ਬੰਦਾ ਤਾਂ ਚੁਣ ਲਿਆ, ਮਤਲਬ ਕਿ ਲੱਖਪਤੀ ਬਣ ਗਿਆ। ਸੋ ਹੁਣ ਫਿਰ ਤੋਂ ਪੰਡਿਤ ਜੀ ਨਾਲ ਗੱਲਬਾਤ ਕਰਦੇ ਹਾਂ। ਸੋ ਉਹਨਾਂ ਨੂੰ ਪੁੱਛਦੇ ਹਾਂ ਕਿ ਇੱਕ ਬੰਦਾ ਤਾਂ ਜੀ ਜਿਹੜਾ ਉਹ ਤਾਂ ਬਣ ਗਿਆ ਦੇਖੋ ਲੱਖਪਤੀ।
ਨਹੀਂ ਨਹੀਂ ਨਹੀਂ, ਝੂਠ ਬੋਲ ਰਹੇ ਹੋ, ਇੱਕ ਬੰਦਾ ਨਹੀਂ।
ਹਾਂ।
ਆਹ 11 ਤਰੀਕ ਨੂੰ 40ਵਾਂ ਲੱਖਪਤੀ ਬਣ ਚੁੱਕਿਆ।
40ਵਾਂ ਲੱਖਪਤੀ ਜੀ?
ਹਾਂਜੀ, ਆਹ ਸਾਲ ਦਾ ਪੰਜਵਾਂ ਸਾਡੀ ਵੇਚੀਆਂ ਟਿਕਟਾਂ ਚੋਂ। ਤੇ ਹੁਣ ਅਸੀਂ ਕਰੋੜਪਤੀ ਨੂੰ ਆਵਾਜ਼ ਮਾਰੇ ਹੱਥ ਜੋੜ ਕੇ ਤੁਹਾਡੇ ਸਾਹਮਣੇ।
ਓਕੇ।
ਸਪੈਸ਼ਲ, ਕਈ ਵਾਰ ਅਸੀਂ ਭੁੱਲ ਜਾਣੇ ਆ, ਥੱਕੇ ਜਾਣੇ, ਬੰਦਾ ਬਿਠਾਤਾ।
ਓਕੇ।
ਐਦਾਂ ਜਿੱਦਾਂ ਦਾ ਢਿੱਡ ਭਰਿਆ, ਐਦਾਂ ਹੀ ਬੈਗ ਭਰ ਕੇ ਨੋਟਾਂ ਦਾ ਤੁਹਾਡੇ ਜੇ ਹੱਥ ਜਿਹੜੀ ਟਿਕਟ ਆ ਹੋਲੀ ਬੰਪਰ ਦੀ ਲੈ ਜਾਓ।
ਹੋਲੀ ਬੰਪਰ, ਪਰ ਹੋਲੀ ਤਾਂ ਲੰਘ ਗਈ ਜੀ।
ਨਹੀਂ, ਹੋਲੀ ਲੰਘ ਗਈ, ਤੁਹਾਡੀ ਲੰਘੀ ਹੈ, ਮੇਰੇ ਤਾਂ ਜੇ 22 ਮਾਰਚ ਨੂੰ ਹੋਲੀ ਲੰਘਣੀ, ਕਿਉਂਕਿ 22 ਮਾਰਚ ਨੂੰ ਹੋਲੀ ਬੰਪਰ ਦਾ ਡਰਾਅ ਨਿਕਲਣਾ ਪੰਜਾਬ ਸਰਕਾਰ ਦਾ।
22 ਨੂੰ ਜੀ, ਤੇ ਫਿਰ ਕਿਹੜੇ ਕਿਹੜੀ ਰਾਸ਼ੀ ਵਾਲਿਆਂ ਨੂੰ ਨਿਕਲਣਾ, ਉਹ ਵੀ ਦੱਸ ਦਿਓ।
ਰਾਸ਼ੀ ਜੀ ਮਿਥੁਨ ਤੇ ਤੁਲਾ, ਮਿਥੁਨ ਤੇ ਤੁਲਾ ਰਾਸ਼ੀ ਵਿੱਚ ਇਨਾਮ ਜਾਊਗਾ। ਆਪਣਾ ਡੇਟ ਆਫ ਬਰਥ ਲੈ ਕੇ ਆਉਣਾ, ਜਨਮ ਦਾ ਟਾਈਮ ਲੈ ਕੇ ਆਉਣਾ, ਉਹਦੇ ਹਿਸਾਬ ਨਾਲ ਦੇਵਾਂਗੇ ਇਨਾਮ। ਠੀਕ ਹੈ, ਤੇ ਦੂਜੀ ਗੱਲ, ਕੱਲਾ ਇਹ ਨਾ ਸਮਝੋ ਵੀ 2.5 ਕਰੋੜ ਇੱਕ ਬੰਦੇ ਲੈ ਕੇ ਤੇ ਕੰਮ ਖਤਮ।
ਜੀ।
ਉਸ ਤੋਂ ਬਾਅਦ ਦੇ ਵਿੱਚ ਵੀ ਪੰਜ ਕਸਟਮਰਾਂ ਨੂੰ 20-20 ਲੱਖ ਰੁਪਈਆ, ਪੰਜ ਕਸਟਮਰਾਂ ਨੂੰ 10-10 ਲੱਖ ਰੁਪਈਆ, ਪੰਜ ਕਸਟਮਰਾਂ ਨੂੰ 5-5 ਲੱਖ ਤੇ 9-9 ਹਜ਼ਾਰ, 5-5 ਹਜ਼ਾਰ, 3-3 ਹਜ਼ਾਰ, 1000-1000 ਰੁਪਏ ਦੇ ਹੋਰ ਵੀ ਅਨੇਕਾਂ ਦਿਲ ਖਿੱਚਵੇਂ ਇਨਾਮ ਨੇ ਪੰਜਾਬ ਸਰਕਾਰ ਦੇ ਹੋਲੀ ਬੰਪਰ, ਜੋ 22 ਮਾਰਚ ਨੂੰ ਡਰਾਅ ਹੋਣ ਜਾ ਰਿਹਾ।
ਉਹ ਸਾਰੇ 22 ਮਾਰਚ ਨੂੰ ਹੀ ਡਰਾਅ ਨਿਕਲ ਜਾਣਾ ਜੀ।
ਹਾਂਜੀ, 22 ਮਾਰਚ ਨੂੰ ਸ਼ਾਮ ਨੂੰ 8 ਵਜੇ ਲਾਈਵ ਚੱਲੇਗਾ, YouTube ਤੇ ਚੈੱਕ ਕਰ ਸਕਦੇ ਹੋ, www.punjablottery.com ਤੇ ਲਾਈਵ ਚੱਲੇਗਾ ਜੀ।
ਜੀ, ਸੋ ਮਤਲਬ ਕਿ ਦੇਖਿਓ, ਹੁਣ ਤੱਕ ਤਾਂ ਇੱਥੇ ਪੰਡਿਤ ਜੀ ਕੋਲੇ ਆ ਕੇ ਪੰਡਿਤ ਜੀ ਬਹੁਤ ਲੋਕਾਂ ਦੇ ਤੁਸੀਂ ਨੇ ਜਿਹੜੇ ਦੁੱਖ ਦੂਰ ਕਰਤੇ, ਰੋਗ ਤੋੜਤੇ, ਕਿਉਂਕਿ ਹੁਣ ਵੀ ਜਿਹੜੇ ਪਿੱਛੇ ਲਾਟਰੀ ਨਿਕਲੀ ਹੈਗੀ, ਕਹਿੰਦੇ ਜੀ ਉਹ ਗਰੀਬ ਪਰਿਵਾਰ ਸੀ ਬਹੁਤ ਜ਼ਿਆਦਾ।
ਗਰੀਬ ਪਰਿਵਾਰ ਨੂੰ ਦੇਖੋ ਜੀ, ਜ਼ਿਆਦਾ ਲਾਟਰੀ ਗਰੀਬ ਪਰਿਵਾਰ ਹੀ ਪਾਊਗਾ, ਅਮੀਰ ਬਹੁਤ ਘੱਟ ਪਾਉਣਗੇ ਜਾਂ ਮੀਡੀਅਮ ਕਲਾਸ ਪਾਊਗਾ, ਠੀਕ ਹੈ।
ਬਿਲਕੁਲ।
ਤੇ ਦੂਜੀ ਗੱਲ ਵੀ ਕਈ ਵੀਰ ਸਾਡੇ ਕੋਲ ਨਹੀਂ ਆ ਸਕਦੇ, ਟਾਈਮ ਘੱਟ ਆ, ਤਾਂ ਕਾਲਿੰਗ ਨੰਬਰ ਤੇ ਕਾਲ ਕਰਕੇ ਇਸ ਤਰ੍ਹਾਂ ਆਪਣਾ ਲਿਫਾਫਾ ਘਰ ਮੰਗਵਾ ਲਓ। ਇੱਥੋਂ ਅਸੀਂ ਟਿਕਟਾਂ ਪੋਸਟ ਕਰਾਂਗੇ, ਅਗਲੇ ਦੇ ਘਰ ਜਾਣਗੀਆਂ।
ਜੀ।
ਇਹਦੇ ਸਿਰਫ ਤੁਸੀਂ 99 ਰੁਪਏ ਸਾਨੂੰ ਐਕਸਟਰਾ ਲੈਣੇ, ਜੇ 500 ਦੀ ਟਿਕਟ ਪਾਉਣੀ 599। ਪਰ ਮੈਂ ਬੇਨਤੀ ਕਰੂੰਗਾ ਵੀ ਆਪਣੇ 2200 ਰੁਪਏ ਵਾਲਾ ਕੰਬੋ ਪੈਕ ਪਾ ਕੇ ਜਾਇਓ।
ਜੀ, ਪੰਡਿਤ ਜੀ, ਇਹ ਵੀ ਕਹਿੰਦੇ ਤੁਸੀਂ ਕਿਸੇ ਨੂੰ ਕਾਲ ਵਗੈਰਾ ਤਾਂ ਨਹੀਂ ਕਰਦੇ?
ਨਹੀਂ ਨਹੀਂ, ਅਸੀਂ ਕਿਸੇ ਨੂੰ ਕਾਲ ਨਹੀਂ ਕਰਦੇ। ਜੇਕਰ ਤੁਹਾਨੂੰ ਕੋਈ ਕਾਲ ਆਉਂਦੀ ਹੈ ਤਾਂ ਫੇਕ ਹੈ, ਫਰਾਡ ਹੈ, ਉਹਨਾਂ ਤੋਂ ਬਚਣਾ।
ਬਾਕੀ ਤਾਂ ਸਕਰੀਨ ਤੇ ਨੰਬਰ ਚੱਲ ਰਿਹਾ, ਕਿਸੇ ਵੀ ਤਰ੍ਹਾਂ ਦੀ ਤੁਸੀਂ ਪੰਡਿਤ ਜੀ ਨਾਲ ਗੱਲਬਾਤ ਕਰਨੀ ਹੋਈ ਤਾਂ ਇਸ ਦਿੱਤੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।